ਨੌਜਵਾਨਾਂ ਦਾ ਭਾਰੀ ਇਕੱਠ ਫੈਲਾ ਰਿਹਾ ਲੋਕਾਂ ਦੇ ਵਿੱਚ ਵੋਟਾਂ ਪ੍ਰਤੀ ਜਾਗਰੂਕਤਾ। ਜ਼ਿਲ੍ਹਾ ਇਲੈਕਸ਼ਨ ਕਮਿਸ਼ਨ ਨੇ ਰੈਲੀ ਨੂੰ ਹਰੀ ਝੰਡੀ ਦਿਖਾ ਕੇ ਕੀਤਾ ਰਵਾਨਾ। ਲੋਕ ਸਭਾ ਚੋਣਾਂ ਨਜ਼ਦੀਕ ਆ ਚੁੱਕੀਆਂ ਨੇ। ਆਉਂਦੇ ਦੋ ਦਿਨਾਂ ਤੱਕ ਪੰਜਾਬ ਦੇ ਹਰ ਇਲਾਕੇ ਦੇ ਵਿੱਚ ਸੁਰੱਖਿਆ ਪ੍ਰਬੰਧਾਂ ਦੇ ਮੱਦੇਨਜ਼ਰ ਇਹ ਚੋਣਾਂ ਕਰਵਾਈਆਂ ਜਾਣਗੀਆਂ। ਤਾਂ ਅੱਜ ਜ਼ਿਲ੍ਹਾ ਚੋਣ ਅਫਸਰ ਪਰਨੀਤ ਸ਼ੇਰਗਿੱਲ ਦੀ ਅਗਵਾਈ ਦੇ ਵਿੱਚ ਯੂਥ ਚੱਲਿਆ ਬੂਥ ਦੇ ਬੈਨਰ ਦੇ ਨਾਲ ਵੋਟਰ ਜਾਗਰੂਕਤਾ ਰੈਲੀ ਕੱਢੀ ਗਈ ਹੈ। ਦੱਸ ਦਈਏ ਕਿ ਇਹ ਰੈਲੀ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਤੋਂ ਆਮ ਖਾਸ ਬਾਗ ਤੱਕ ਕੱਢੀ ਗਈ ਹੈ। ਇਸ ਮੌਕੇ ਜਿੱਥੇ ਰੈਲੀ ਦੇ ਵਿੱਚ ਸ਼ਾਮਲ ਨੌਜਵਾਨਾਂ ਦੇ ਵੱਲੋਂ ਵੋਟਰ ਪ੍ਰਣ ਬੋਰਡ ਉੱਤੇ ਦਸਤਖਤ ਕਰਕੇ ਵੋਟ ਪਾਉਣ ਦਾ ਅਹਿਦ ਲਿਆ ਗਿਆ, ਤਾਂ ਉੱਥੇ ਹੀ ਵੱਡੀ ਗਿਣਤੀ ਦੇ ਵਿੱਚ ਨੌਜਵਾਨਾਂ ਨੇ ਇਸ ਰੈਲੀ ਦੇ ਵਿੱਚ ਹਿੱਸਾ ਲਿਆ। ਇਸ ਦੌਰਾਨ ਪਰਨੀਤ ਸ਼ੇਰਗਿੱਲ ਵੱਲੋਂ ਨੌਜਵਾਨਾਂ ਦੀਆਂ ਸ਼ਰਟਾਂ ਤੇ ਵੋਟਰ ਜਾਗਰੂਕਤਾ ਸਟਿੱਕਰ ਲਾਏ ਗਏ ਨੇ ਤੇ ਰੈਲੀ ਨੂੰ ਹਰੀ ਝੰਡੀ ਦਿਖਾ ਕੇ ਰਵਾਨਾ ਕੀਤਾ ਗਿਆ। ਪਰਨੀਤ ਸ਼ੇਰਗਿੱਲ ਨੇ ਕਿਹਾ ਕਿ ਲੋਕ ਸਭਾ ਚੋਣਾਂ ਦੇ ਲਈ ਦਿੱਤੇ ਇਸ ਵਾਰ ਸੱਤਰ ਪਾਰ ਦੇ ਟੀਚੇ ਨੂੰ ਸਫਲਤਾ ਦੇ ਨਾਲ ਹਾਸਲ ਕਰਨ ਦੇ ਮੰਤਵ ਦੇ ਨਾਲ ਸਵੀਪ ਪ੍ਰੋਗਰਾਮ ਅਧੀਨ ਜ਼ਿਲ੍ਹੇ ਅੰਦਰ ਜੰਗੀ ਪੱਧਰ ਤੇ ਜਾਗਰੂਕਤਾ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਦੇ ਤਹਿਤ ਵਿਸ਼ੇਸ਼ ਤੌਰ ਤੇ ਨੌਜਵਾਨਾਂ ਨੂੰ ਵੋਟ ਪਾਉਣ ਦੇ ਲਈ ਜਾਗਰੂਕ ਕਰਨ ਵਾਸਤੇ ਇਹ ਰੈਲੀ ਕੱਢੀ ਗਈ ਹੈ। ਦੱਸ ਦਈਏ ਕਿ ਜ਼ਿਲ੍ਹਾ ਚੋਣ ਅਫਸਰ ਨੇ ਦੱਸਿਆ ਕਿ ਇਸ ਤੋਂ ਇਲਾਵਾ ਸਵੀਪ ਟੀਮਾਂ ਘਰ ਘਰ ਜਾ ਕੇ ਵੋਟਰਾਂ ਨੂੰ ਇੱਕ ਜੂਨ ਨੂੰ ਹੋਣ ਵਾਲੀਆਂ ਵੋਟਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਦੇ ਲਈ ਪ੍ਰੇਰਿਤ ਕਰ ਰਹੀਆਂ ਨੇ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਵੋਟ ਪਾਉਣ ਦਾ ਸਮਾਂ ਸਵੇਰੇ ਸੱਤ ਵਜੇ ਤੋਂ ਲੈ ਕੇ ਛੇ ਵਜੇ ਤੱਕ ਹੈ।
ਅੱਜ ਅ, ਜਿਵੇਂ ਸੀਈਓ ਸਾਹਿਬ ਦਾ ਹੁਕਮ ਹੋਇਆ ਸੀਗਾ, ਸਵੀਪ ਐਕਟੀਵਿਟੀ ਕੀਤੀ ਗਈ ਹੈ। ਜਿਹੜੇ ਯੰਗ ਵੋਟਰਸ ਨੇ, ਯੂਥ ਚੱਲਿਆ ਬੂਥ ਇੱਕ ਪ੍ਰੋਗਰਾਮ ਕੀਤਾ ਗਿਆ ਹੈ, ਜਿਹਦੇ ਵਿੱਚ ਕਿ ਡੀਸੀ ਆਫਿਸ ਤੋਂ ਆਮ ਖਾਸ ਬਾਗ ਤੱਕ ਵਾਕ ਕੀਤੀ ਜਾ ਰਹੀ ਹੈ। ਨਾਲ ਹੀ ਲੋਕਾਂ ਤੱਕ ਇਹ ਮੈਸੇਜ ਪਹੁੰਚਾਇਆ ਜਾ ਰਿਹਾ ਹੈ ਕਿ ਇੱਕ ਜੂਨ ਨੂੰ VOTING ਹੈਗੀ ਹੈ, ਪੋਲ ਡੇ ਹੈਗਾ ਤੇ ਜ਼ਰੂਰ ਸਾਰੇ ਜਣੇ ਜਾ ਕੇ ਤੇ ਵੋਟ ਪਾਉਣ। ਸਵੇਰੇ ਸੱਤ ਵਜੇ ਤੋਂ ਛੇ ਵਜੇ ਤੱਕ VOTING ਦਾ ਸਮਾਂ ਹੈ।
ਮੇਰਾ ਨਾਮ ਸ਼ਗੁਨ ਗੌਤਮ ਹੈ। ਅੱਜ ਅਸੀਂ ਉਰੇ ਯੂਥ ਚੱਲਿਆ ਬੂਥ ਦੇ ਤਹਿਤ ਇੱਕ ਰੈਲੀ ਕੱਢੀ ਹੈ। ਉਹ ਰੈਲੀ ਫਤਿਹਗੜ੍ਹ ਸਾਹਿਬ ਤੋਂ ਲੈ ਕੇ ਉਰੇ ਆਮ ਖਾਸ ਬਾਗ ਤੱਕ ਹੋਈ ਹੈ। ਇਹ ਰੈਲੀ ਦਾ ਇਹੀ ਮਕਸਦ ਹੈ ਕਿ ਸਾਰੇ ਨੌਜਵਾਨ ਆਪਣੀ ਵੋਟ ਆਪਣੀ ਵੋਟ ਪਾਉਣ ਅਤੇ ਆਪਣੇ ਮਾਪਿਆਂ ਨੂੰ ਵੀ ਕਹਿਣ। ਧੰਨਵਾਦ।
ਮੇਰਾ ਨਾਮ ਕਾਜਲ ਹੈ। ਅਸੀਂ ਯੂਥ ਚੱਲਿਆ ਬੂਥ ਦੇ ਤਹਿਤ ਵੋਟ ਲਈ, ਵੋਟ ਦੇ ਪ੍ਰਚਾਰ ਲਈ ਅਸੀਂ ਰੈਲੀ ਕੱਢੀ ਆ, ਜਿਹੜੀ ਅਸੀਂ ਫਤਿਹਗੜ੍ਹ ਸਾਹਿਬ ਤੋਂ ਸ਼ੁਰੂ ਕਰਕੇ ਅਸੀਂ ਆਮ ਖਾਸ ਬਾਗ ਤੱਕ ਆਏ ਹਾਂ, ਤਾਂ ਕਿ ਅਸੀਂ ਲੋਕਾਂ ਨੂੰ ਦੱਸ ਸਕੀਏ ਕਿ ਤੁਹਾਡਾ ਵੋਟ ਕਿੰਨਾ ਜ਼ਰੂਰੀ ਆ ਅਤੇ ਹਰੇਕ ਨੂੰ ਮੋਟੀਵੇਟ ਕਰੀਏ ਕਿ ਜਿਨ੍ਹਾਂ ਦੀ ਵੋਟ ਬਣੀ ਆ, ਉਹ ਆਪਣਾ ਵੋਟ ਦੇਣ। Thank you.
Fatehgarh Sahib ਤੋਂ ਦੀਪਕ ਸੂਦ ਦੀ ਰਿਪੋਰਟ, on air.